ਜਿੰਨਾ ਕੁ ਸਮਾਂ ਸਾਨੂੰ ਰੋਟੀ ਖਾਣ ਨੂੰ ਲੱਗਦਾ ਹੈ, ਉਹ ਤੋਂ ਜ਼ਿਆਦਾ ਸਮਾਂ ਰੋਟੀ ਪਕਾਉਣ ਨੂੰ ਲੱਗਦਾ ਹੈ। ਜਿੰਨਾ ਸਮਾਂ ਰੋਟੀ ਪਕਾਉਣ ਨੂੰ ਲੱਗਦਾ ਹੈ, ਉਹ ਤੋਂ ਕਿਤੇ ਜ਼ਿਆਦਾ ਰੋਟੀ ਨੂੰ ਕਮਾਉਣ ਲਈ ਲੱਗਦਾ ਹੈ। ਜਿੰਨਾ ਸਮਾਂ ਰੋਟੀ ਨੂੰ ਕਮਾਉਣ ਲਈ ਲੱਗਦਾ ਹੈ, ਉਹ ਤੋਂ ਕਿਤੇ ਜ਼ਿਆਦਾ ਸਮਾਂ ਭੋਜਨ ਨੂੰ ਉਗਾਉਣ ਲਈ ਲੱਗਦਾ ਹੈ। ਅਸੀਂ ਕਣਕ, ਚੌਲ ਆਦਿ, ਅਨਾਜ ਆਦਿ ਉਗਾਉਂਦੇ ਹਾਂ, ਬੜਾ ਸਮਾਂ ਲੱਗਦਾ ਹੈ। ਜਿੰਨਾ ਸਮਾਂ ਰੋਟੀ ਖਾਣ ਨੂੰ ਲੱਗਦਾ, ਉਸ ਤੋਂ ਜ਼ਿਆਦਾ ਪਕਾਉਣ ਨੂੰ ਲੱਗਦਾ ਹੈ। ਜਿੰਨਾ ਪਕਾਉਣ ਨੂੰ ਲੱਗਦਾ, ਉਸ ਤੋਂ ਜ਼ਿਆਦਾ ਕਮਾਉਣ ਨੂੰ ਲੱਗਦਾ ਹੈ। ਜਿੰਨਾ ਕਮਾਉਣ ਨੂੰ ਲੱਗਦਾ, ਉਸ ਤੋਂ ਜ਼ਿਆਦਾ ਉਗਾਉਣ ਨੂੰ ਲੱਗਦਾ ਹੈ। ਤਾਂ ਕਿਤੇ ਰੋਟੀ ਹੈ ਸਾਡੇ ਤੱਕ ਆਉਂਦੀ ਹੈ। ਪਹਿਲਾਂ ਇਹਨੂੰ ਉਗਾਇਆ ਜਾਂਦਾ ਹੈ ਅਨਾਜ, ਫਿਰ ਇਹਨੂੰ ਕਮਾਉਂਦੇ ਹਾਂ ਅਸੀਂ। ਭਾਈ ਕਿਸਾਨ ਵੇਚਦਾ ਹੈ ਵਿਚਾਰਾ, ਤੇ ਉਹ ਵੀ ਆਪਣੀ ਕਮਾਈ ਕਰਦਾ ਹੈ, ਅਸੀਂ ਵੀ ਕਿਰਤ ਕਰਕੇ ਕਮਾਉਂਦੇ ਹਾਂ। ਫਿਰ ਇਹਨੂੰ ਪਕਾਇਆ ਜਾਂਦਾ ਹੈ, ਫਿਰ ਕਿਤੇ ਖਾਧਾ ਜਾਂਦਾ ਹੈ। ਇਸ ਕਰਕੇ ਗੁਰੂ ਬਾਣੀ ਸਾਨੂੰ ਇੱਕ ਸੇਧ ਦਿੰਦੇ ਇਹ ਸਾਰਾ ਕੁਝ ਪ੍ਰਭੂ ਪਰਮਾਤਮਾ ਦੀ ਹੀ ਕਿਰਪਾ ਹੈ। ਭੋਜਨ ਛਕਣ ਤੋਂ ਪਹਿਲਾਂ ਨਾ ਉਹਦਾ ਧੰਨਵਾਦ ਕਰਿਆ ਕਰ ਪਰਮਾਤਮਾ ਦਾ, ਇਹ ਆਖਿਆ ਕਰਕੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਕਿ ਤੇਰੀ ਕਿਰਪਾ ਦੇ ਨਾਲ ਇਹ ਭੋਜਨ ਮੇਰੇ ਤੱਕ ਪਹੁੰਚਿਆ ਹੈ। ਭਾਵੇਂ ਤੂੰ ਕੋਈ ਵੀ ਹੀਲਾ ਬਣਾਇਆ, ਪਰ ਤੇਰੀ ਕਿਰਪਾ ਨਾਲ ਮੇਰੇ ਤੱਕ ਆਇਆ। ਹੀਲਾ ਇਹ ਬਣਾਇਆ, ਕਿਰਸਾਣੀ ਕਿਰਸਾਨ ਕਰੇ ਲੋਚੈ ਜੀਉ ਲਾਏ, ਹਲ ਜੋਤੈ ਉਦਮ ਕਰੇ ਮੇਰਾ ਪੁੱਤ ਧੀ ਖਾਏ। ਇਹ ਬਚਨ ਵੀ ਗੁਰੂ ਰਾਮਦਾਸ ਜੀ ਦਾ ਹੈ। ਤੇ ਸਤਿਗੁਰੂ ਕਹਿੰਦੇ ਕਿਸਾਨ ਕਿਸਾਨੀ ਕਰਦਾ ਹੈ, ਮਨ ਵਿੱਚ ਜੀ ਦੇ ਵਿੱਚ ਅੰਦਰ ਇੱਕ ਚਾਅ ਕਰਕੇ ਕਿ ਮੇਰੇ ਧੀ ਪੁੱਤ ਖਾਣ। ਹਲ ਉਹ ਵਾਹੁੰਦਾ ਹੈ, ਹਲ ਜੋਤੈ ਉਦਮ ਕਰੇ ਮੇਰਾ ਪੁੱਤ ਧੀ ਖਾਏ। ਉਹਦਾ ਇੱਕ ਉਦਮ ਹੁੰਦਾ ਨਾ, ਉਹਨੇ ਉਗਾਈ, ਫਿਰ ਮਾਂ ਬਾਪ ਨੇ ਕਿਸੇ ਨੇ ਵੀ ਉਹਨੂੰ ਕਮਾਇਆ, ਉਹਦਾ ਵੀ ਧੰਨਵਾਦ ਕਰਿਆ। ਫਿਰ ਉਸ ਮਾਂ ਦਾ, ਉਸ ਭੈਣ ਦਾ, ਉਸ ਪਤਨੀ ਦਾ, ਉਸ ਧੀ ਦਾ ਵੀ ਧੰਨਵਾਦ ਕਰ ਜਿਹਨੇ ਪਕਾ ਕੇ ਤੇਰੇ ਤੱਕ ਪਹੁੰਚਦੀ ਕਰ ਦਿੱਤੀ। ਉਸ ਮਾਂ ਦਾ ਧੰਨਵਾਦ ਕਰ, ਉਸ ਭੈਣ ਦਾ ਧੰਨਵਾਦ ਕਰ ਜਿਹਨੇ ਪਕਾਈ, ਉਸ ਪਤਨੀ ਦਾ ਧੰਨਵਾਦ ਕਰਿਆ ਕਰ ਜਿਹਨੇ ਪਕਾਈ, ਉਸ ਧੀ ਦਾ ਧੰਨਵਾਦ ਕਰਿਆ ਕਰ ਜਿਹਨੇ ਪਕਾ ਕੇ ਤੇਰੇ ਤੱਕ ਪਹੁੰਚਦੀ ਕਰ ਦਿੱਤੀ। ਖਾਣੀ ਥੋੜ੍ਹੀ ਜਿਹੀ ਸੌਖੀ ਲੱਗਦੀ ਹੈ, ਪਕਾਣੀ ਉਸ ਤੋਂ ਜ਼ਿਆਦਾ ਔਖੀ ਹੈ, ਕਮਾਣੀ ਉਸ ਤੋਂ ਵੀ ਜ਼ਿਆਦਾ ਔਖੀ ਹੈ, ਉਗਾਣੀ ਉਸ ਤੋਂ ਵੀ ਜ਼ਿਆਦਾ ਔਖੀ ਹੈ। ਇਸ ਕਰਕੇ ਤੂੰ ਧੰਨਵਾਦ ਕਰਿਆ ਕਰ ਰੱਬ ਦਾ, ਉਸ ਉਗਾਉਣ ਵਾਲੇ ਦਾ, ਪਕਾਉਣ ਵਾਲੇ ਦਾ, ਕਮਾਉਣ ਵਾਲੇ ਦਾ, ਇਹ ਸਾਰਿਆਂ ਦਾ ਤੂੰ ਧੰਨਵਾਦ ਕਰਿਆ ਕਰ ਕਿ ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਮੇਰੇ ਤੱਕ ਇਹ ਭੋਜਨ ਪਹੁੰਚਿਆ ਹੈ, ਕਿਰਪਾ ਉਹਦੀ, ਬਖਸ਼ਿਸ਼ ਉਹਦੀ ਹੈ। ਇਹ ਕਿਹਾ ਕਰ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਕਿ ਤੇਰੀ ਦਿੱਤੀ ਹੋਈ ਦਾਤ ਹੈ ਤਾਂ ਮੈਂ ਭੋਜਨ ਛਕ ਰਿਹਾ ਹਾਂ। ਉਹਦਾ ਧੰਨਵਾਦ ਕਰਿਆ ਕਰ ਛਕਣ ਤੋਂ ਪਹਿਲਾਂ, ਉਹਦਾ ਸ਼ੁਕਰਾਨਾ ਕਰਿਆ ਕਰ। ਸਭ ਨੂੰ ਦਿਆ ਕਰ, ਹੇ ਵਾਹਿਗੁਰੂ, ਜਿਤਨਾ ਮੈਨੂੰ ਛਕਣ ਨੂੰ ਦਿੱਤਾ ਨਾ ਪ੍ਰਸ਼ਾਦਾ, ਸਭ ਨੂੰ ਦੇਈਂ ਪ੍ਰਸ਼ਾਦਾ ਇਸ ਤਰ੍ਹਾਂ ਛਕਣ ਲਈ, ਕੋਈ ਭੁੱਖਾ ਨਾ ਰਹੇ ਦੁਨੀਆ 'ਚ। ਇਹ ਉਹਦੇ ਅੱਗੇ ਅਰਦਾਸ ਕਰਿਆ ਕਰ।